ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜਿਨ੍ਹਾਂ ਨੂੰ ਕਿ ਬੀਤੇ ਦਿਨਾਂ ਦੇ ਵਿੱਚ ਪੁਲਿਸ ਦੇ ਵੱਲੋਂ ਨਜ਼ਰਬੰਦ ਕਰ ਲਿਆ ਗਿਆ ਸੀ ਤੇ ਅੱਜ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵੱਡੇ ਖੁਲਾਸੇ ਕਰ ਦਿੱਤੇ ਤੇ ਨਾਲ ਹੀ ਜੋ ਸੁਖਬੀਰ ਸਿੰਘ ਬਾਦਲ ਅੰਮ੍ਰਿਤਪਾਲ ਸਿੰਘ ਦੇ ਬਾਰੇ ਬੋਲੇ, ਉਹਨਾਂ ਨੂੰ ਵੀ ਠੋਕਵਾਂ ਜਵਾਬ ਦਿੱਤਾ ਤੇ ਹੁਣ ਪ੍ਰਸ਼ਾਸਨ ਨੂੰ ਵੀ ਲਲਕਾਰ ਮਾਰੀ ਆ, ਸਿੱਧੀ ਚੇਤਾਵਨੀ ਦੇ ਦਿੱਤੀ ਆ ਤੇ ਅੰਮ੍ਰਿਤਪਾਲ ਸਿੰਘ ਦੇ ਬਾਰੇ ਵੀ ਦੱਸ ਦਿੱਤਾ ਕਿ ਆਖਰ ਕਦੋਂ ਜੇਲ੍ਹ ਚੋਂ ਬਾਹਰ।
ਉਹਦੇ ਵਾਰੀਆਂ ਸਾਰੀਆਂ ਜੋ ਜ਼ਿਲ੍ਹਿਆਂ ਦੇ ਜਾਂ ਅਹ, ਅਹ, ਪੰਜਾਬ ਲੈਵਲ ਦੇ ਜੋ ਵੀ ਹੈ ਸਾਰੇ ਜਿਹੜੇ ਉਹ।
ਸ਼੍ਰੋਮਣੀ ਅਕਾਲੀ ਦਲ ਬਾਦਲ ਲਗਾਤਾਰ ਕਾਨਫਰੰਸ ਕਰਦਾ ਹਰ ਵਾਰੀ ਮਾਝੀ ਤੋਂ। ਕੱਲ੍ਹ ਵੀ ਸੁਖਬੀਰ ਬਾਦਲ ਇੱਥੇ ਸੀ, ਉਹ ਕਹਿੰਦੇ ਕਿ ਇੱਕ ਸਾਲ 'ਚ ਹੀ ਚੀਕਾਂ ਪੈ ਗਈਆਂ, ਸਿਆਸੀ ਪਾਰਟੀ ਬਣਾਉਣ ਚੱਲੇ ਨੇ।
ਹਾਂਜੀ।
ਵੱਡੇ ਬਾਦਲ ਸਾਹਿਬ ਨੇ ਕਹਿੰਦੇ ਸੋਲਾਂ ਸਾਲ ਜੇਲ੍ਹ ਕੱਟੀ।
ਇਹ ਜੀ ਮੇਰਾ ਖਿਆਲ ਹੈ ਕਿ ਜੋ ਸੋਲਾਂ ਸਾਲ ਵੀ ਉਹ ਵੀ ਝੂਠ ਬੋਲ ਰਹੇ। ਬਾਦਲ ਸਾਹਿਬ ਨੇ ਸੋਲਾਂ ਸਾਲ ਨਹੀਂ ਕੱਟੀ ਤੇ ਸੁਖਬੀਰ ਬਾਦਲ ਨੇ ਕਿੰਨੇ ਸਾਲ ਕੱਟੀ ਹੈ ਜਿਹੜਾ ਉਹ ਪਾਰਟੀ ਚਲਾ ਰਿਹਾ ਹੈ। ਇਹ ਜੇ- ਕੋਈ ਜੇਲ੍ਹ ਕੱਟਣਾ ਕੋਈ ਬਹੁਤ ਵੱਡੀ ਗੱਲ ਹੈ ਕਿ ਇੱਕ ਆਪਣੇ ਕੌਮ ਦੇ ਬੰਦੇ ਨੂੰ ਜੇਲ੍ਹ ਨੂੰ ਸੁੱਟੇ। ਇਹਨਾਂ ਦੀ ਇਹੋ ਮਨਸ਼ਾ ਹੈ ਕਿ ਇਹ ਇਹ ਜਿਹੜੇ ਕੋਈ ਜਿਹੜੇ ਲੋਕ ਪ੍ਰਵਾਨਿਤ ਲੀਡਰ ਆ ਉਹ ਜੇਲ੍ਹਾਂ 'ਚ ਰਹਿਣ ਤੇ ਇਹ ਉਹਨਾਂ ਦੇ ਮਗਰੋਂ ਰਾਜ ਕਰਦੇ ਰਹਿਣ। ਇਹ ਇਹ ਇਹਨਾਂ ਦੀ ਇਹੋ ਮਨਸ਼ਾ ਹੈ। ਇਸ ਕਰਕੇ ਇਹ ਉਹਨਾਂ ਦੀਆਂ ਗੱਲਾਂ ਤੇ ਕੋਈ ਨਹੀਂ, ਉਹਨਾਂ ਨੂੰ ਤੇ ਹੁਣ ਕੌਮ ਨੇ ਨਕਾਰ ਦਿੱਤਾ, ਉਹ ਆਪਣੇ ਹੱਥ ਪੈਰ ਮਾਰ ਰਹੇ ਆ, ਪਰ ਕੌਮ ਉਹਨਾਂ ਨੂੰ ਪ੍ਰਵਾਨ ਨਹੀਂ ਕਰੂਗੀ। ਉਹ ਤੇ ਅਕਾਲ ਤਖਤ ਤੋਂ ਵੀ ਭਗੌੜੇ ਹੋ ਗਏ। ਉਹ ਜੋ ਉਹਨਾਂ ਨੂੰ ਜੋ ਉਹਨਾਂ ਨੇ ਆਪਣੇ ਸਾਰੇ ਗੁਨਾਹ ਵੀ ਮੰਨ ਲਏ ਕਿ ਜੋ ਅਸੀਂ ਕੌਮ ਨਾਲ ਐਡੇ ਵੱਡੇ ਧੋਹ ਕਮਾਏ ਆ, ਤੇ ਉਦੋਂ ਬਾਅਦ ਚ ਵੀ ਉਹਨਾਂ ਦੀ ਕੋਈ ਰ- ਰਹਿ ਨਹੀਂ ਗਈ ਕੋਈ ਕਾਰਗੁਜ਼ਾਰੀ, ਤੇ ਫਿਰ ਵੀ ਉਹ ਅਹ, ਅਕਾਲ ਤਖਤ ਨੂੰ ਵੀ ਚੈਲੰਜ ਕਰ ਰਹੇ ਆ, ਉਹ ਜਥੇਦਾਰਾਂ ਦੇ ਉੱਪਰ ਹੀ ਉਹਨਾਂ ਨੂੰ ਬਲੇਮ ਕਰ ਰਹੇ ਆ ਕਿ ਉਹ ਉਹਨਾਂ ਅਹ, ਉਹਨਾਂ ਨੂੰ ਕਿਸ ਤਰੀਕੇ ਨਾਲ ਦੋਸ਼ੀ ਠਹਿਰਾਇਆ ਜਾਵੇ, ਅਸੀਂ ਪਾਕ ਸਾਫ਼ ਹੋ ਜਾਈਏ।
ਜਸਵੀਰ ਸਿੰਘ ਰੋਡੇ ਤੁਹਾਡੇ ਨਾਲ ਉਹਨਾਂ ਨੇ ਕਾਫੀ ਸਰਬਜੀਤ ਦੀ ਮਦਦ ਕੀਤੀ ਹੈ ਤੇ ਪਰ ਪਾਰਟੀ ਬਣਾਉਣ ਤੋਂ ਪਹਿਲਾਂ ਸਾਨੂੰ ਪੁੱਛਿਆ ਨਹੀਂ।
ਨਹੀਂ, ਇਹ ਜੀ ਹੁਣ ਦੇਖੋ, ਇੱਕ ਪਾਰਟੀ, ਸਿਆਸੀ ਪਾਰਟੀ ਉਹਨਾਂ ਦੀ ਵੀ ਹੈਗੀ ਹੈ, ਪੰਥਕ, ਇੰਟਰਨੈਸ਼ਨਲ ਪੰਥਕ ਦਲ, ਤੇ ਹੋਰ ਵੀ ਧਿਰਾਂ ਦੀ, ਸਾਰੇ ਸਾਰੇ ਆਪੋ ਆਪਣੀ ਜਗ੍ਹਾ ਤੇ ਹੈਗੇ ਆ। ਤੇ ਉਹਦੀ ਉਹਦੇ ਬ- ਇੱਕ ਅਸੀਂ ਵੀ ਇਹ ਚੀਜ਼ ਆਪਣੇ ਤੌਰ ਤੇ ਇੱਕ ਖੜੀ ਕਰ ਰਹੇ ਹਾਂ ਕਿ ਸਾਰੇ ਬਾਕੀ ਅਸੀਂ ਉਹਨਾਂ ਦੇ ਆਸ਼ੀਰਵਾਦ ਚਾਹੁੰਦੇ ਹਾਂ, ਸਾਰੇ ਉਹਨਾਂ ਦਾ ਸਹਿਯੋਗ ਚਾਹੁੰਦੇ ਹਾਂ। ਅਸੀਂ ਕੋਈ ਉਹਨਾਂ ਦੇ ਇਹੋ ਜਿਹੀ ਕੋਈ ਗੱਲ ਨਹੀਂ ਕਿ ਹਾਂ ਕਿ ਇਹ ਕੋਈ ਸਿੱਖ ਪੰਥ ਦੀ ਚੜ੍ਹਦੀ ਕਲਾ ਦੀ ਕੰਮ ਕਰ ਰਹੇ।
ਜਿਵੇਂ ਜਸਕਰਨ ਸਿੰਘ ਤੁਹਾਡੇ ਨਾਲ ਬੈਠੇ ਨੇ, ਕਾਹਨ ਸਿੰਘ ਵਾਲਾ, ਉਹਨਾਂ ਦਾ ਵੀ ਅਕਾਲੀ ਦਲ ਫਸਿਆ। ਕੋਸ਼ਿਸ਼ ਕਰੋਗੇ ਸਾਰੇ ਅਕਾਲੀ ਦਲ ਇਕੱਠੇ ਹੋ ਜਾਣ, ਜਿੰਨੇ ਉਹ ਐਮਪੀ ਨੇ ਕਿੱਥੇ ਕਿਸ ਤਰ੍ਹਾਂ ਫਰਕ
ਨਹੀਂ ਨਹੀਂ, ਅਸੀਂ ਸਾਰਿਆਂ ਨੂੰ ਹੀ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਜਿਹੜੀ ਸਮੱਸਿਆ ਜੋ ਵੀ ਅੱਜ ਹੋ ਰਿਹਾ, ਪੰਜਾਬ ਦੇ ਹਾਲਾਤ ਬਣੇ ਪਏ ਆ, ਇਹ ਤੇ ਮੇਰੇ ਖਿਆਲ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਂਗੇ ਤੇ ਫਿਰ ਹੀ ਸਾਡਾ ਕੋਈ ਕੋਈ ਗੁਜ਼ਾਰਾ ਹੋ ਸਕਦਾ।
ਅਕਾਲ ਤਖਤ ਦੇ ਜਥੇਦਾਰ ਵੱਲੋਂ ਇੱਕ ਹੁਕਮ ਵੀ ਹੋਇਆ ਜੀ ਵੀ ਵੱਖ ਵੱਖ ਭਾਂਡੇ ਸਮੇਤ ਕੇ ਇਕੱਠੇ ਇਕੱਠੇ ਹੋ ਕੇ ਅਕਾਲ ਤਖਤ ਦੇ ਝੰਡੇ ਥੱਲੇ।
ਸਾਹਿਬ ਸਿੰਘ ਵਡਾਲਾ ਨੇ। ਨਹੀਂ, ਉਹ
ਆਪਾਂ ਉਹ ਦੂਜੇ ਵੱਲੋਂ ਦੂਜਿਆਂ ਨੂੰ ਇਕੱਠੇ ਕਰਦੇ ਕਰਦੇ ਹੋਰ ਵੀ ਝੰਡੇ ਸਜਾ ਰਹੇ ਨੇ।
ਨਹੀਂ, ਇਹ ਦੇਖੋ ਜੀ, ਜਥੇਦਾਰ ਸਾਹਿਬ ਨੇ ਜਦੋਂ ਉਹ ਦੋ ਧਿਰਾਂ ਨੂੰ ਜਿਹੜੀਆਂ ਬਾਗੀ ਤੇ ਦਾਗੀ ਸੀ, ਉਹ ਉਹਨਾਂ ਨੂੰ ਉਹਨਾਂ ਨੇ ਹੁਕਮ ਦਿੱਤਾ, ਉਹਨਾਂ ਵਾਸਤੇ ਹੀ ਉਹ ਹੁਕਮਨਾਮਾ ਉਹਨਾਂ ਨੇ ਉਹਨਾਂ ਨਾਲ ਸਾਰੇ ਪੰਥ ਦੇ ਬਾਕੀ ਜਥੇਬੰਦੀਆਂ ਨੂੰ ਕਿਸੇ ਨੂੰ ਉਹਨਾਂ ਨੇ ਨਾਲ ਲਿਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਜਿਹੜਾ ਅਕਾਲ ਤਖਤ ਦਾ ਹੁਕਮ ਹੈ ਉਹ ਉਹਨਾਂ ਤੇ ਹੀ ਆ, ਉਹਨਾਂ ਦੂਜੀਆਂ ਧਿਰਾਂ ਨੂੰ ਮੰਨਿਆ ਨਹੀਂ, ਇਸ ਕਰਕੇ ਦੂਜੀਆਂ ਹੋਰ ਵੀ ਵੱਖ-ਵੱਖ ਧਿਰਾਂ ਹੈਗੀਆਂ ਤੇ ਇਹ ਇਹ ਮਸਲਾ।
ਜਿਸ ਤਰ੍ਹਾਂ ਜੀ ਪਿਛਲੇ ਸਮੇਂ ਦੇ ਵਿੱਚ
ਗੁਰਪ੍ਰਤਾਪ ਸਿੰਘ ਵਡਾਲਾ ਜੀ ਜਿਹੜੇ ਉਹਨਾਂ ਦਾ ਗਰੁੱਪ, ਉਹਦੇ ਬਾਰੇ ਤੁਸੀਂ ਕੀ ਅਹ, ਅਹ, ਕੀ ਵਿਚਾਰ ਆ ਤੁਹਾਡੇ, ਕੀ ਨਾਲ ਆਉਣਾ ਚਾਹਣ ਜਾਂ?
ਨਹੀਂ, ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਸਾਰੇ ਆਪਾਂ ਰਲ ਮਿਲ ਕੇ ਚੱਲੀਏ, ਪਰ ਫਿਰ ਵੀ ਅਸੀਂ ਕੁਛ ਇਹੋ ਜਿਹੀਆਂ ਸ਼ਰਤਾਂ ਸਾਡੀਆਂ ਹੋਣਗੀਆਂ ਕਿ ਆਪਾਂ ਤੈਅ ਕਰਾਂਗੇ ਕਿ ਜਿਹੜੇ ਜਿਹੜੇ ਬੰਦਿਆਂ ਨੇ ਕੌਮ ਦਾ ਉਸ ਟਾਈਮ ਤੇ ਕੋਈ ਨੁਕਸਾਨ ਕੀਤਾ ਜਾਂ ਉਹ ਇਹਨਾਂ ਦੇ ਨਾਲ ਵਿਚਰਦੇ ਰਹੇ ਆ, ਜਿੰਨੇ ਕੁ ਦੋਸ਼ੀ ਇਹ, ਕੋਈ ਕਈ ਉਹਨਾਂ ਚ ਇਹਨੂੰ ਵੱਧ ਵੀ ਦੋਸ਼ੀ ਹੈਗੇ। ਇਸ ਕਰਕੇ ਆਪਾਂ ਸਾਰੇ ਜਾਣੇ ਇਹ ਤੋਂ ਬਾਅਦ ਚ ਫੈਸਲਾ ਕਰਾਂਗੇ ਕਿ ਕਿਹੜਾ ਜਿਹੜਾ ਬੰਦਾ ਸਹੀ ਪੰਥ ਨਾਲ ਖੜਾ ਰਿਹਾ, ਪੰਥ ਦੇ ਹੱਕ 'ਚ, ਉਹ ਆਪਣੀ ਰਾਜਸੀ ਤਾਕਤ ਵਾਸਤੇ ਨਹੀਂ ਪੰਥ ਵਾਸਤੇ ਲੜਦਾ ਰਿਹਾ, ਉਹੋ ਜਿਹੇ ਬੰਦਿਆਂ ਨੂੰ ਅਸੀਂ ਵਿਚਾਰ ਕਰਾਂਗੇ ਨਾਲ।
ਬਾਪੂ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਖਾਲਸਾ ਦੀ ਹਿੱਸੇ ਕੀਤੀ ਸੀ ਨਸ਼ਾ ਦੇ ਖਿਲਾਫ, ਤੇ ਤੁਹਾਡਾ ਕੀ ਕਦਮ ਹੋਏਗਾ ਜਦੋਂ ਨਵਾਂ ਅਕਾਲੀ ਦਲ ਬਣ ਜਾਏਗਾ? ਇਹ ਪੰਜਾਬ 'ਚ ਲੈ ਕੇ ਜਾਓਗੇ ਇਸ ਮੁਹਿੰਮ ਨੂੰ?
ਨਹੀਂ, ਇਹ ਸਭ ਤੋਂ ਵੱਡੀ ਸਮੱਸਿਆ ਅੱਜ ਅੱਗੇ ਜਿਹੜੀ ਸਾਡੀ ਨੌਜਵਾਨੀ ਦੀ ਹੈ ਨਸ਼ਿਆਂ ਦੀ।
ਹਾਂਜੀ।
ਪੰਜਾਬ ਨਸ਼ਿਆਂ ਤੋਂ ਇੱਦਾਂ ਪੀੜਤ ਹੈ ਕਿ ਦੁਨੀਆ ਵਿਚਰਦੀਆਂ ਤੇ ਸਾਨੂੰ ਹੁਣ ਪਤਾ ਲੱਗਦਾ ਕਿ ਲੋਕ ਕਿੰਨੇ ਪਰੇਸ਼ਾਨ ਨੇ, ਤੇ ਜੋ ਅੰਮ੍ਰਿਤਪਾਲ ਨੂੰ ਜਿਤਾਇਆ ਉਹ ਵੀ ਇਸੇ ਵਿਸ਼ੇ ਤੇ ਹੀ ਲੋਕਾਂ ਨੇ ਬਹੁਤ, ਉਹ ਲੋਕਾਂ ਨੂੰ ਉਮੀਦ ਆ ਕਿ ਜੇ ਅੰਮ੍ਰਿਤਪਾਲ ਬਾਹਰ ਆ ਜਾਂਦਾ ਤਾਂ ਸ਼ਾਇਦ ਸਾਡੇ ਬੱਚੇ ਬਚ ਸਕਦੇ ਆ, ਸਾਡੀ ਜਿਹੜੀ ਨੌਜਵਾਨੀ ਸਾਡੀ ਪੰਜਾਬ ਦੀ ਧਰਤੀ ਤੋਂ ਨਸ਼ਿਆਂ ਦਾ ਜਿਹੜਾ ਦਰਦ ਪਿਆ ਵਗ ਰਿਹਾ ਉਹ ਖਤਮ ਹੋ ਸਕਦਾ। ਇਸ ਕਰਕੇ ਲੋਕਾਂ ਨੇ ਉਸ ਬਹੁਤ ਵੱਡਾ ਸਹਿਯੋਗ ਦਿੱਤਾ। ਅਸੀਂ ਵੀ ਇਸ ਆਪਣੀ ਜਥੇਬੰਦੀ ਨੂੰ, ਆਪਣੀ ਪਾਰਟੀ ਨੂੰ ਇਸੇ ਵਾਸਤੇ ਜ਼ਿਆਦਾ ਇਹ ਜੋ ਆ ਉਹਦੀ ਐਨਰਜੀ ਜਿਹੜੀ ਇੱਥੇ ਲਾਵਾਂਗੇ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਈਏ।
ਭਾਈ ਅੰਮ੍ਰਿਤਪਾਲ ਜੀ ਖਾਲਿਸਤਾਨ ਦੀ ਮੰਗ ਕਰਦੇ ਹੁੰਦੇ, ਜੇ ਪਾਰਟੀ ਸੱਤਾ 'ਚ ਆਉਂਦੀ ਹੈ ਫਿਰ ਵੀ ਖਾਲਿਸਤਾਨ ਦੀ ਗੱਲ ਹੋਈ।
ਨਹੀਂ, ਇਹ ਜੀ ਇਹ ਤੇ ਹਰੇਕ ਸਿੱਖ ਜਿਹੜੀ ਆ ਇਹ ਦੋਵੇਂ ਵੇਲੇ ਅਰਦਾਸ ਕਰਦਾ ਹੈ ਕਿ ਰਾਜ ਕਰੇਗਾ ਖਾਲਸਾ, ਤੇ ਖਾਲਸਾ ਰਾਜ ਜਿਹੜਾ ਵਾ ਉਹ ਸਾਰਿਆਂ ਦੇ ਭਲੇ ਲਈ, ਜੋ ਪਹਿਲਾਂ ਵੀ ਦੇਖਿਆ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਸਾਰਿਆਂ ਨੇ ਉੱਥੇ ਕਿਸੇ ਧਰਮ ਜਾਤ ਪਾਤ ਦੇ ਆਧਾਰ ਤੇ ਕੋਈ ਵਿਤਕਰਾ ਨਹੀਂ ਹੋਇਆ, ਤੇ ਅਸੀਂ ਚਾਹੁੰਦੇ ਕਿ ਇਹੋ ਜਿਹਾ ਰਾਜ ਪੂਰੀ ਦੁਨੀਆ ਤੇ ਹੋਣਾ ਚਾਹੀਦਾ। ਇਸ ਕਰਕੇ ਅਸੀਂ ਵੀ ਜੋ ਇਹ ਇਹ ਵੀ ਇੱਕ ਉਸ ਰਾਜ ਦਾ ਇੱਕ ਸਟੈਪ ਹੀ ਆ ਕਿ ਜੋ ਅਸੀਂ ਕੋਈ ਚੰਗਾ ਪ੍ਰਸ਼ਾਸਨ ਦੇ ਸਕੀਏ, ਲੋਕਾਂ ਨੂੰ ਦੁੱਖ ਤਕਲੀਫਾਂ ਜਿੰਨੀਆਂ ਵੀ ਅਸੀਂ ਘਟਾ ਸਕੀਏ, ਲੇਕਿਨ ਅਲਟੀਮੇਟਲੀ ਨਿਸ਼ਾਨਾ ਤੇ ਅਸੀਂ ਸਾਰੇ ਸਾਰੇ ਖਾਲਸਾ ਰਾਜ ਵਾਸਤੇ ਹੀ ਵਧ ਰਹੇ ਹਾਂ।
ਦੋ ਤਰੀਕ ਨੂੰ ਅਕਾਲ ਤਖਤ ਤੋਂ ਜੋ ਹੁਕਮ ਹੋਏ ਵਰਕਿੰਗ ਕਮੇਟੀ ਦੇ ਅਸਤੀਫੇ ਮਨਜ਼ੂਰ ਕਰਨ ਜਾਂ ਸੱਤ ਮੈਂਬਰੀ ਕਮੇਟੀ ਬਣਾਉਣ ਦੀ ਅਕਾਲੀ ਦਲ ਲਈ, ਉਹ ਅਜੇ ਤੱਕ ਮੰਨੇ ਨਹੀਂ ਗਏ। ਕਿਸ ਰੂਪ 'ਚ ਵੇਖਦੇ ਹੋ ਉਹਨਾਂ ਨੂੰ, ਅਕਾਲ ਤਖਤ ਦੇ ਹੁਕਮਨਾਮਿਆਂ ਨੂੰ ਔਰ ਨਾ ਮੰਨਣ?
ਇਹ ਤੇ ਇਹ ਜੀ ਬਾਕੀ ਤੇ ਆਮ ਸੰਗਤਾਂ ਦੇ ਬਹੁਤ ਟਾਈਮ ਭੁਲੇਖੇ ਚੱਲਦੇ ਨੇ ਕਿ ਇਹ ਪੰਥਕ ਹੈ।
ਤੇ ਇਹਨਾਂ ਨੇ ਪੰਥ ਨੂੰ ਬਹੁਤ ਵੱਡੀ ਢਾਹ ਲਾ ਰਹੀ ਢਾਹ ਲਾਈ ਆ। ਦੋ ਹਜ਼ਾਰ ਸੱਤ ਤੋਂ ਹੀ ਜੋ ਇਹ ਮਾਮਲਾ ਚੱਲ ਰਿਹਾ ਸੀ ਸਰਸੇ ਸਾਹਿਬ ਨੂੰ ਮਾਫੀ ਦੇਣ ਵਾਲਾ ਜਾਂ ਜੋ ਜੋ ਘਟਨਾ ਵਾਪਰਿਆ, ਤੇ ਲੋਕ ਤਾਂ ਉਦੋਂ ਤੋਂ ਰੌਲੀ ਪਾ ਰਹੇ ਸੀ। ਲੇਕਿਨ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਤੇ ਇੱਕਦਮ ਨੰਗਾ ਚਿੱਟਾ ਸਾਫ਼ ਹੋ ਗਿਆ ਕਿ ਇਹ ਜਿਹੜੇ ਆ ਇਹ ਪੰਥਕ ਨਹੀਂ ਗੇ, ਪੰਥ ਦੇ ਵਿਰੋਧੀ ਆ। ਤੇ ਹੁਣ ਜੋ ਇਹਨਾਂ ਨੇ ਪੰਥਕ ਸੰਸਥਾਵਾਂ ਦਾ ਜੋ ਘਾਣ ਕੀਤਾ, ਜੋ ਢਾਹ ਲਾਈ ਅਕਾਲ ਤਖਤ ਦੀ ਏਡੀ ਵੱਡੀ ਆਨ ਸ਼ਾਨ ਨੂੰ, ਉਹ ਹੁਣ ਦੇਖੋ ਕਿ ਉੱਥੇ ਮੰਨ ਵੀ ਗਏ ਕਿ ਅਸੀਂ ਸਾਰੇ ਗੁਨਾਹ ਕੀਤੇ ਆ, ਤੇ ਫਿਰ ਉਸ ਚੀਜ਼ ਨੂੰ ਫਿਰ ਚੈਲੰਜ ਕਰ ਰਹੇ, ਫਿਰ ਜੋ ਉੱਥੇ ਹੁਕਮ ਹੋਇਆ ਸੀ ਇੰਨੇ ਦਿਨਾਂ ਚ ਅਸਤੀਫੇ ਦੇ ਦੋ ਨਹੀਂ ਦਿੱਤੇ ਗਏ। ਇਹ ਅਕਾਲ ਤਖਤ ਨੂੰ ਕੋਈ ਉਹ ਸਮਰਪਿਤ ਨਹੀਂ ਗਏ, ਉੱਤੋਂ ਭਗੌੜੇ ਆ। ਇਸ ਕਰਕੇ ਇਹ ਸਾਰੇ ਡਰਾਮੇਬਾਜ਼ੀਆਂ ਕੀਤੀਆਂ ਜਾ ਰਹੀਆਂ ਆਪਣੀ ਕੋਈ ਰਾਜਸੀ ਜਿਹੜੀ ਲਾਲਸਾ ਪੂਰੀ ਕਰਨ ਵਾਸਤੇ, ਫਿਰ ਇਹ ਇਹੋ ਜਿਹੇ ਹੱਥ ਕੰਡੇ ਆਪਣੇ।
ਇੱਕ ਇਹ ਵੀ ਇਲਜ਼ਾਮ ਲਾਏ ਜਾ ਰਹੇ, ਕਹਿੰਦੇ ਅਕਾਲੀ ਦਲ ਨੂੰ ਖੰਡਾਉਣ ਦੀ ਕੋਸ਼ਿਸ਼ ਹੋ ਰਹੀ ਹੈ ਏਜੰਸੀਆਂ ਦੇ ਹੱਥ ਲੈ ਕੇ, ਇਹੋ ਜਿਹੀਆਂ ਨਵੀਆਂ ਪਾਰਟੀਆਂ ਬਣਾ ਕੇ, ਕੁਝ ਇਸ ਤਰ੍ਹਾਂ ਦਾ ਬਿਆਨ ਵੀ ਜਿਹੜਾ ਉਹਦੇ ਵੀ ਆ ਰਿਹਾ।
ਦੁਬਾਰਾ ਉਹਨਾਂ ਨੂੰ ਬਾਈ ਤੁਹਾਡੇ ਵੱਲੋਂ ਅੰਮ੍ਰਿਤਪਾਲ ਸਿੰਘ ਦੀ
ਇਹ ਇਹ ਮੈਨੂੰ ਤੇ ਇਹ ਚੀਜ਼ ਹੈ ਕਿ ਇਹ ਚੀਜ਼ ਦਾ ਤੇ ਜਵਾਬ ਇਹ ਹੈ ਕਿ ਅੰਮ੍ਰਿਤਪਾਲ ਜਾਂ ਜਿਹੜੀਆਂ ਹੁਣ ਪਾਰਟੀਆਂ ਕਿਉਂ ਅੱਜ ਉੱਠ ਰਹੀਆਂ। ਅਕਾਲੀ ਦਲ ਤੇ ਤੁਸੀਂ ਪਹਿਲਾਂ ਹੀ ਅੱਜ ਤੋਂ ਪੰਜ ਸਾਲ ਦਸ ਸਾਲ ਪਹਿਲਾਂ ਹੀ ਖਤਮ ਕਰ ਦਿੱਤਾ। ਇਹ ਕਿ ਉਹਦੀ ਹਾਲਾਤ ਜਿਹੜੀ ਹੈ ਕਿ ਦੋ ਹਜ਼ਾਰ ਬਾਈ ਚ ਵੀ ਤਿੰਨ ਸੀਟਾਂ ਤੁਸੀਂ ਜਿੱਤੇ ਜੇ ਆ, ਹੁਣ ਇੱਕ ਲੋਕ ਸਭਾ ਦੀ ਸੀਟ ਬਹੁਤ ਧੱਕੇ ਨਾਲ ਬਹੁਤ ਪੈਸਾ ਪੂਸਾ ਖਰਚ ਕਰਕੇ ਹਥਿਆਈ ਆ। ਇਸ ਕਰਕੇ ਮੇਰੇ ਖਿਆਲ ਹੈ ਕਿ ਇਹ ਜਿਹੜੇ ਇਲਜ਼ਾਮ ਇਹ ਲੋਕਾਂ ਤੇ ਲਾ ਰਹੇ, ਇਹਨਾਂ ਆਪਣੇ ਆਪ ਹੀ ਖੰਡਾਇਆ ਆਪਣੀਆਂ ਨੀਤੀਆਂ ਨਾਲ, ਆਪਣੇ ਆਪਣੀ ਲਾਲਸੀ, ਆਪਣੇ ਪਰਿਵਾਰਵਾਦ ਨੂੰ ਦੀ ਵਜ੍ਹਾ ਨਾਲ ਇਹ ਸਾਰਾ ਕੁਝ ਨਿਕਲੇ।
ਤੁਹਾਨੂੰ ਵੀ ਲੱਗਦਾ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਉਹ ਕਾਂਗਰਸ ਤੇ ਦੂਜੇ ਪਾਸੇ ਨਿਸ਼ਾਨਾ ਘੱਟ ਤੇ ਅੰਮ੍ਰਿਤਪਾਲ ਤੋਂ ਵੱਧ ਨਿਸ਼ਾਨਾ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਮਤਲਬ ਤੁਹਾਡੇ ਵੱਲ ਹੀ ਵਾਰ-ਵਾਰ ਕਹਿ ਰਹੇ ਨੇ, ਵਜ੍ਹਾ ਕੀ ਹੈ?
ਇਹ ਮੇਰਾ ਖਿਆਲ ਹੈ ਕਿ ਹੁਣ ਉਹਨਾਂ ਨੂੰ ਪਤਾ ਹੈ ਕਿ ਅੰਮ੍ਰਿਤਪਾਲ ਸਰਬਪ੍ਰਵਾਨਿਤ ਲੀਡਰ ਹੋ ਸਕਦਾ ਕਿੱਥੇ, ਤੇ ਇਸ ਕਰਕੇ ਉਹਨੂੰ ਕਿਸੇ ਤਰੀਕੇ ਨਾਲ ਹੋਰ ਕੋਈ ਪਾਰਟੀਆਂ ਨਹੀਂ ਦਿਸਦੀਆਂ। ਕਾਂਗਰਸ ਆ, ਆਮ ਜੋ ਪੰਜਾਬ 'ਚ ਹਾਲਾਤ ਬਣਾ ਰਹੀ ਆ, ਜਾਂ ਭਾਰਤੀ ਜਨਤਾ ਪਾਰਟੀ ਆ, ਜੋ ਦੇਸ਼ 'ਚ ਜਿੱਦਾਂ ਦਾ ਮਾਹੌਲ ਸਿਰਜਿਆ ਜਾ ਰਿਹਾ, ਉਹਨਾਂ ਦੇ ਖਿਲਾਫ ਕੋਈ ਨਹੀਂ ਗੱਲ ਕਰ ਰਿਹਾ। ਇਹ ਖਾਲੀ ਅੰਮ੍ਰਿਤਪਾਲ ਹੀ ਕਿਉਂ ਦੇਖ ਰਹੇ? ਕਿ ਅੰਮ੍ਰਿਤਪਾਲ ਹੀ ਉਹਨਾਂ ਨੂੰ ਪਤਾ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਦੀਆਂ ਨਜ਼ਰਾਂ 'ਚ ਲੋਕ ਉਹਨੂੰ ਬਹੁਤ ਪਿਆਰ ਕਰਦੇ ਆ, ਇਸ ਕਰਕੇ ਉਹ ਜੋ ਆ ਦੋ ਇਲੈਕਸ਼ਨ ਜਿੱਤੀ, ਉਹ ਜੇਲ੍ਹ 'ਚ ਬੈਠਿਆਂ ਵੀ ਲੋਕਾਂ ਨੇ ਸਭ ਤੋਂ ਵੱਧ ਵੋਟਾਂ ਨਾਲ ਜਿਤਾਉਣਾ, ਕੋਈ ਇਹਨਾਂ ਦੀ ਨੀਂਦ ਹਰਾਮ ਹੋਈ ਪਈ ਹੈ।
ਤੁਹਾਨੂੰ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਅੰਮ੍ਰਿਤਧਾਰੀ ਲਹਿਰ ਤੇ ਜਿਹੜੀ ਇਸ ਤਰ੍ਹਾਂ ਜਿਹੜੀ ਖਾਲਸਾ ਵੀ ਇਸ ਤਰ੍ਹਾਂ ਚਲਾਉਣੀ ਚਾਹੀਦੀ ਤਾਂ ਕਿ ਲੋਕ ਸਾਥ ਦੇਣ?
ਪਰ ਜਿਹੜਾ ਕੋਈ ਬੰਦਾ ਆਪ ਪਹਿਲਾਂ ਧਰਮੀ ਹੋਊਗਾ, ਉਹੀ ਉਹੀ ਦੂਜਿਆਂ ਨੂੰ ਕੋਈ ਪ੍ਰੇਰ ਸਕਦਾ। ਉਹ ਮੇਰੇ ਖਿਆਲ ਤੋਂ ਪਹਿਲਾਂ ਤੋਂ ਉਹਨਾਂ ਨੂੰ ਆਪ ਹੀ ਇਹ
ਤੁਹਾਨੂੰ ਲੱਗਦਾ ਵੀ ਧਰਮ ਹੀ ਨਹੀਂ
ਨਹੀਂ, ਮੈਨੂੰ ਤਾਂ ਨਹੀਂ ਲੱਗਦਾ। ਜੇ ਧਰਮੀ ਹੁੰਦੇ ਤਾਂ ਫਿਰ ਤੇ ਧਰਮ ਦੇ ਵਿਰੁੱਧ ਇਹੋ ਜਿਹੇ ਇਹੋ ਜਿਹੇ ਜੋ ਧਰਮ ਵਿਰੋਧੀਆਂ ਨਾਲ ਖੜਦੇ।
ਤੁਸੀਂ ਤੁਸੀਂ ਕੱਲ ਸੁਖਬੀਰ ਬਾਦਲ ਹੋਰਾਂ ਦਾ ਬਿਆਨ ਤੁਸੀਂ ਵੀ ਸੁਣਿਆ ਹੋਣਾ ਹੈਗਾ, ਉਹ ਹੁਕਮਨਾਮੇ ਤੋਂ ਬਾਅਦ ਦਾ ਕੱਲ੍ਹ ਦਾ ਬਿਆਨ ਸੀ। ਉਸ ਬਿਆਨ ਨੂੰ ਕਿਸ ਸੰਦਰਭ 'ਚ ਦੇਖਦੇ ਹੋ, ਕਿਵੇਂ ਵੇਖਦੇ ਹੋ, ਜਿਹੜਾ ਕੁਛ ਉਹ ਕੱਲ੍ਹ ਬੋਲੇ ਹੈਗੇ ਨੇ ਕਿ ਅਸੀਂ ਤਾਂ ਝੋਲੀ ਚੁਕਵਾ ਲਿਆ, ਕੀਤਾ ਕੁਛ ਨਹੀਂ ਸੀ ਜਾਂ ਕੁਛ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੀਤਾ ਕਿਉਂ ਨਹੀਂ। ਉਹ ਕਈ ਸਾਲ ਮੁੱਕਰਦੇ ਰਹੇ। ਉਹ ਜਿਹੜੀਆਂ ਦੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤੇ ਛਿੱਟਾਂ ਬਣੀਆਂ, ਉਹਨਾਂ ਦੀ ਵੀ ਇਹ ਰਿਪੋਰਟ ਆ, ਸਾਰਾ ਕੁਛ ਇਹ ਆ। ਇਹ ਤੇ ਹੁਣ ਇਹਨੂੰ ਲੋਕਾਂ ਲੋਕਾਂ ਨੂੰ ਭੁਲੇਖੇ 'ਚ ਰੱਖਦੇ ਸੀ। ਹੁਣ ਉਹਨਾਂ ਨੇ ਗੁਰੂ ਘਰ ਜੇ ਕਬੂਲ ਲਏ ਸੀ ਤੇ ਫਿਰ ਵੀ ਸ਼ਾਇਦ ਗੁਰੂ ਕੋਲ ਮਾਫ ਕਰ ਦੇ, ਫਿਰ ਵੀ ਮੁੱਕਰਨ ਡਏ ਆ ਕਿ ਅਸੀਂ ਉੱਥੇ ਗਲਤੀ ਨਾ ਮੰਨ ਲਏ। ਇਹ ਇਹ ਕੋਈ ਕੋਈ ਲੌਜਿਕ ਹੈ ਕਿ ਇੱਕ ਵ- ਇੱਕ ਵੱਡਾ ਏਡਾ ਵੱਡਾ ਲੀਡਰ ਇਹ ਇੱਕ ਪਾਸੇ ਇਹ ਮੰਨ ਰਿਹਾ ਹੋਵੇ, ਦੂਜੇ ਪਾਸੇ ਆ ਕੇ ਮੁੱਕਰ ਰਿਹਾ ਹੋਵੇ, ਤੇ ਕੀ ਕੀ ਖੇਡ ਬਣਾਏ, ਇੱਕ ਤਮਾਸ਼ਾ ਬਣਾ ਰੱਖਿਆ ਅਕਾਲ ਤਖਤ ਨੇ।
ਸਿੰਘ ਸਾਹਿਬਾਨ ਦੀ ਜਿਸ ਤਰ੍ਹਾਂ ਕਿਰਦਾਰ ਕੁਸ਼ੀ ਹੋਈ ਹੈ ਬੀਤੇ ਦਿਨਾਂ 'ਚ, ਔਰ ਜਿਸ ਤਰ੍ਹਾਂ ਉਹਨਾਂ ਨੂੰ ਕਿਹਾ ਗਿਆ ਸਿੰਘ ਸਾਹਿਬਾਨ ਨੂੰ, ਉਹਨੂੰ ਕਿਵੇਂ ਵੇਖਦੇ ਹੋ ਜਿਹੜਾ ਕੁਝ ਪਿਛਲੇ ਦਿਨਾਂ 'ਚ ਹੋਇਆ ਇਹਨਾਂ ਵੱਲੋਂ?
ਅੱਜ ਤੱਕ
ਇਹ ਸੀ ਇਹ ਤਾਂ ਤੁਸੀਂ ਦੇਖੋ ਕਿ ਸਾਰਾ ਡਰਾਮਾ ਜਿਹੜਾ ਨਾ, ਇਹ ਸਾਰਾ ਦੋਸ਼ ਸਿੰਘ ਸਾਹਿਬਾਨਾਂ ਦੇ ਉੱਪਰ ਸੁੱਟ ਕੇ, ਕਿਉਂਕਿ ਇਹ ਇਹਨਾਂ ਨੂੰ ਉਮੀਦ ਨਹੀਂ ਸੀ ਕਿ ਸਿੰਘ ਸਾਹਿਬਾਨ ਉੱਥੋਂ ਤੱਕ ਪਹੁੰਚ ਜਾਣਗੇ ਜੋ ਇਹਨਾਂ ਦੇ ਸਾਰੇ ਗੁਨਾਹ ਜਿਹੜੇ ਨੰਗੇ ਕਰ- ਹੋ ਗਏ। ਤੇ ਇਸ ਕਰਕੇ ਇਹਨਾਂ ਨੇ ਹੁਣ ਇਹਨਾਂ ਨੂੰ ਇਹ ਲੱਗਦਾ ਕਿ ਸਿੰਘ ਸਾਹਿਬਾਨ ਦੀ ਵਜ੍ਹਾ ਨਾਲ ਸਾਨੂੰ ਕੌਮ 'ਚ ਵੀ, ਸਾਨੂੰ ਲੋਕਾਂ 'ਚ ਵੀ ਇਹ ਚੀਜ਼ ਕਿ ਅਹ, ਨਮੋਸ਼ੀ ਆ। ਇਸ ਕਰਕੇ ਅਸੀਂ ਇਹਦਾ ਉਲਟਾ ਇਹ ਕਿ ਸਿੰਘ ਸਾਹਿਬਾਨਾਂ ਦੇ ਉੱਪਰ ਹੀ ਅਹ, ਦੋਸ਼ ਲਾ ਕੇ, ਉਹਨਾਂ ਦੀ ਕਿਰਦਾਰ ਕੁਸ਼ੀ ਕਰਕੇ ਉਹਨਾਂ ਨੂੰ ਦੋਸ਼ੀ ਬਣਾਈਏ। ਇਹ ਸਿੰਘ ਸਾਹਿਬਾਨ ਨੂੰ ਸਿੰਘ ਸਾਹਿਬਾਨ ਮੰਨਦੇ ਹੀ ਨਹੀਂ, ਇਹ ਉਹਨਾਂ ਨੂੰ ਇੱਕ ਐਜ ਏ ਮੁਲਾਜ਼ਮ ਦੇ ਤੌਰ ਤੇ ਮੰਨ ਰਹੇ ਆ ਕਿ ਉਹ ਸਾਡੇ ਨੌਕਰ ਆ ਕਿ ਅਸੀਂ ਜਦੋਂ ਮਰਜ਼ੀ ਇਹਨਾਂ ਨੂੰ ਕੱਢ ਦਈਏ। ਉਹਨੇ ਤੇ ਇਹਨਾਂ ਦੀ ਕੀ ਹੈ ਹੈਸੀਅਤ ਹੈ ਕਿ ਸਿੰਘ ਸਭਾ ਨੂੰ ਅਹ, ਮੁਅੱਤਲ ਕਰਨ ਦੀ? ਉਹ ਤੇ ਜੇ ਕੋਈ ਕੁਛ ਲੱਗਦੇ ਦੋਸ਼, ਪਹਿਲੀ ਗੱਲ ਤੇ ਜਿਹੜੇ ਉਹਨਾਂ ਤੇ ਦੋਸ਼ ਲਾਏ ਜਾ ਰਹੇ ਆ, ਉਹ ਜਦੋਂ ਉਹਨਾਂ ਨੂੰ ਤੁਸੀਂ ਲਿਆਂਦਾ ਸੀ, ਤੁਸੀਂ ਲਿਆਂਦਾ ਉਹਨਾਂ ਨੂੰ, ਉਹ ਉਸ ਟਾਈਮ ਤੇ ਪਹਿਲਾਂ ਉਹਦੀ ਜਾਂਚ ਕਰਕੇ ਉਹ ਉਦੋਂ ਉਦੋਂ ਵੇਖਣਾ ਚਾਹੀਦਾ ਸੀ ਕਿ ਜੇ ਦੋਸ਼ੀ ਸੀ ਤੇ ਫਿਰ ਤੁਸੀਂ ਇੰਨੇ ਸਾਲ ਕਿਉਂ ਉਹਨਾਂ ਨੂੰ ਇਸ ਗੱਦੀ ਤੇ ਬਿਠਾ ਛੱਡਿਆ?
ਅੱਜ ਤੱਕ ਜਿੰਨੇ ਇਹੋ ਜਿਹਾ ਕਿੱਤਾ ਜਿਹੜਾ ਫਾਰਮੂਲਾ ਲੈ ਕੇ ਚੱਲੇ ਹੋ ਜਿਹਦੇ ਨਾਲ ਤੁਸੀਂ ਆਉਣ ਵਾਲੀਆਂ ਸ਼੍ਰੋਮਣੀ ਕਮੇਟੀ ਦੀ ਚੋਣਾਂ ਵੀ ਕਿਵੇਂ ਲੜੋਗੇ? ਕਿਉਂਕਿ ਸਿਆਸੀ ਪਾਰਟੀਆਂ ਨੇ ਜਿਵੇਂ ਹਰਿਆਣੇ ਤੇ ਦਿੱਲੀ ਚ ਮਨਾ ਕੀਤਾ ਕਿ ਸਿਆਸੀ ਪਾਰਟੀਆਂ ਚੋਣ ਨਹੀਂ ਲੜ ਸਕਦੀਆਂ, ਤੁਸੀਂ ਸਿਆਸੀ ਪਾਰਟੀ ਬਣਾ ਕੇ ਸ਼੍ਰੋਮਣੀ ਕਮੇਟੀ ਚੋਣਾਂ ਕਿਵੇਂ ਲੜੋਗੇ ਤੇ ਅਕਾਲੀ ਦਲ ਦਾ ਮੁਕਾਬਲਾ ਕਿਵੇਂ ਕਰੋਗੇ?
ਨਹੀਂ, ਜਿੱਦਾਂ ਹੁਣ ਇਹ ਅਕਾਲੀ ਦਲ ਸਿਆਸੀ ਤੌਰ ਤੇ ਸਿਆਸੀ ਪਾਰਟੀ ਹੈ, ਜਿੱਦਾਂ ਉਹ ਚੋਣ ਲੜਨਗੇ, ਜਿਹੜਾ ਕੋਈ ਰਸਤਾ ਉਹ ਕੱਢਣਗੇ ਉਹ ਅਸੀਂ ਕੱਢਾਂਗੇ। ਤੇ ਬਾਕੀ ਇਹ ਚੀਜ਼ ਹੈ ਕਿ ਫੈਸਲਾ ਤੇ ਸੰਗਤਾਂ ਨੇ ਕਰਨਾ। ਸੰਗਤਾਂ ਨੂੰ ਅੱਗੇ ਕੋਈ ਬਦਲ ਨਹੀਂ ਸੀ ਲੱਗਦਾ ਮੇਰੇ ਖਿਆਲ, ਤਾਂ ਕਰਕੇ ਬਹੁਤ ਟਾਈਮ ਤੱਕ ਇਹ ਇਹ ਸਾਰੀਆਂ ਸੰਸਥਾਵਾਂ ਸਾਡੀਆਂ ਹਥਿਆਰ ਛੱਡੀਆਂ, ਉਹਨਾਂ ਨੂੰ ਇਹਨਾਂ ਨੇ ਬਹੁਤ ਰਸਾਤਲ ਸੁੱਟ ਛੱਡਿਆ। ਹੁਣ ਮੇਰੇ ਖਿਆਲ ਹੈ ਕਿ ਲੋਕਾਂ ਕੋਲ ਆਪਸ਼ਨ ਹੈਗੀ ਆ, ਲੋਕ ਮੇਰੇ ਖਿਆਲ ਹੁਣ ਬ- ਕਾਫੀ ਸੁਚੇਤ ਹੋ ਚੁੱਕੇ ਆ। ਪਹਿਲਾਂ ਵਾਲੀ ਗੱਲ ਨਹੀਂ ਗੀ ਕਿ ਇਹਨਾਂ ਨੂੰ ਅਹ, ਅਹ, ਜਿਹੜਾ ਕਿ ਉਹ ਅਹ, ਪੰਥ ਮੰਨੀ ਜਾਣਗੇ। ਹੁਣ ਉਹਨਾਂ ਨੂੰ ਲੱਗ ਕੇ ਪਤਾ ਲੱਗ ਗਿਆ ਕਿ ਪੰਥਕ ਕੌਣ ਹੈ ਤੇ ਪੰਥ ਵਿਰੋਧੀ ਕੌਣ ਹੈ। ਇਸ ਕਰਕੇ ਹੁਣ ਉਹ ਉਹ ਇਹ- ਉਹ ਜਿ- ਜਿਸ ਤਰੀਕੇ ਨਾਲ ਇਹਨਾਂ ਨੇ ਦੇਖੋ ਕਿ ਜੇ ਹਰਿਆਣਾ ਕਮੇਟੀ ਬਣੀ ਤਾਂ ਉਹ ਵੀ ਇਹਨਾਂ ਦੀਆਂ ਗਲਤੀਆਂ ਨੇ, ਕਿਉਂਕਿ ਸਾਰਾ ਕੁਝ ਜਿਹੜਾ ਇਹ- ਇਹਨਾਂ ਦੀ ਬਦੌਲਤ ਹੀ ਹੋਇਆ। ਹੁਣ ਸਾਰੀਆਂ ਸੰਗਤਾਂ ਸਮਝਦੀਆਂ, ਇਸ ਕਰਕੇ ਮੇਰਾ ਖਿਆਲ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਇਹ ਬਹੁਤ ਸੋਚ ਸਮਝ ਕੇ ਇਹ ਸਿੱਖ ਪੰਥ ਚੱਲੂਗਾ। ਸਾਰੇ ਜਣੇ ਸਹਿਯੋਗ ਨਾਲ ਅਸੀਂ ਚੱਲਾਂਗੇ। ਅਸੀਂ ਕੋਈ ਆ- ਸਾਡੀ ਆਪਣੀ ਕੋਈ ਲਾਲਸਾ ਨਹੀਂ, ਅਸੀਂ ਖਾਲਸਾ ਪੰਥ ਨੂੰ ਚੜ੍ਹਦੀ ਕਲਾ ਵਿੱਚ ਦੇਖਣਾ ਚਾਹੁੰਦੇ ਹਾਂ।
ਬਾਪੂ ਜੀ, ਜਦੋਂ
ਲੋੜ ਪਾਰਟੀ ਬਣਾਉਣੀ ਹੈ, ਫੰਡ ਦੀ ਲੋੜ ਹੁੰਦੀ ਹੈ ਇਲੈਕਸ਼ਨਾਂ ਵਾਸਤੇ, ਫੰਡ ਕਿੱਥੋਂ ਆਏਗਾ?
ਹਾਂਜੀ, ਜਿਹੜੀ ਸੰਗਤਾਂ ਕੋਲ ਕਿਸ ਚੀਜ਼ ਦੀ ਕਮੀ ਹੈ ਜੀ? ਸੰਗਤਾਂ ਜੀ, ਇਹ ਲੋਕ ਸਭਾ ਇਲੈਕਸ਼ਨ ਜਿਹੜੀ ਸਾਡੇ ਕੋਲ ਇੱਕ ਰੁਪਈਆ ਵੀ ਨਹੀਂ ਸੀ। ਇਹ ਸਾਰਾ ਕੁਝ ਇਹ ਚੀਜ਼ ਹੈ ਕਿ ਅਸੀਂ ਕੋਈ ਸ਼ਰਾਬਾਂ ਪਿਆ ਕੇ, ਕੋਈ ਵੋਟਾਂ ਖਰੀਦ ਕੇ ਥੋੜ੍ਹੀ ਅਸੀਂ ਇਹ ਕੰਮ ਕਰਨਾ।
ਕਿਤੇ ਨਾ ਕਿਤੇ
ਅਸੀਂ ਤੇ ਲੋਕਾਂ ਦੀ ਰਾਏ ਨਾਲ, ਸੰਗਤ ਦੇ ਸਹਿਯੋਗ ਨਾਲ ਹੀ ਅੱਗੇ ਵਧਣਾ। ਇਸ ਕਰਕੇ ਕਿਸੇ ਚੀਜ਼ ਦੀ ਵੀ ਜੋ ਸੰਗਤ ਉੱਠ ਪੈਂਦੀ ਆ, ਆ ਦੋ ਲੋਕ ਲੋਕ ਸਭਾ ਸੀਟਾਂ ਤੇ ਅਸੀਂ ਦੇਖਿਆ ਕਿ ਕੁਝ ਵੀ ਨਹੀਂ ਸੀ ਹੈਗਾ, ਡੀਜ਼ਲ ਪਾਉਣ ਵਾਸਤੇ ਪੈਸੇ ਨਹੀਂ ਸੀ ਹੈਗੇ, ਤੇ ਫਿਰ ਵੀ ਦੇਖੋ ਕਿੱਡੇ ਮਾਰਜਨ ਨਾਲ ਲੋਕਾਂ ਨੂੰ ਜਿਤਾ ਦਿੱਤੇ। ਜਦੋਂ ਲੋਕ ਜਾਗ ਪੈਂਦੇ ਆ, ਉਦੋਂ ਕੋਈ ਕਿਸੇ ਚੀਜ਼ ਦੀ ਸਮੱਸਿਆ ਨਹੀਂ ਹੁੰਦੀ।
ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਦੀ ਕੀ ਸਥਿਤੀ
ਸਿੱਧੀ ਲੋੜ ਦਾ ਕਿ ਤੁਸੀਂ ਇਹ ਪਾਰਟੀ ਤੇ ਕੋਈ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਤੇ ਸੰਗਤ ਨੂੰ ਵੀ ਕਹਿੰਦੇ ਹਾਂ ਕਿ ਜੋ ਪੰਜਾਬ ਦੇ ਹਾਲਾਤ, ਪੰਜਾਬ ਦੇ ਹਾਲਾਤਾਂ ਨੂੰ ਇਹ ਕਿਸ ਚੰਗੇ ਪਾਸੇ ਤੋਰਨ ਵਾਸਤੇ ਆਪਾਂ ਨੂੰ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਆ। ਆਪਾਂ ਸਾਰੇ ਜਣੇ ਰਲ ਮਿਲ ਕੇ ਧਰਮ, ਜਾਤ, ਮਜ਼ਹਬ ਤੋਂ ਉੱਠ ਕੇ ਪੰਜਾਬ ਨੂੰ ਬਚਾਉਣ ਵਾਸਤੇ ਆਪਾਂ ਸਾਰੇ ਜਣੇ ਇੱਕੋ ਮੁੱਠ ਹੋਈਏ ਤੇ ਇੱਕ ਮੁੱਠ ਹੋ ਕੇ ਆਪਾਂ ਹੰਭਲਾ ਮਾਰੀਏ, ਆਪਣੀ ਨੌਜਵਾਨੀ ਨੂੰ ਬਚਾਈਏ। ਜੋ ਆਪਣੇ ਹਾਲਾਤ ਬਣੇ ਪਏ ਆ, ਜੋ ਜੋ ਇੱਥੇ ਪ੍ਰਵਾਸ ਦੀ ਸਮੱਸਿਆ ਵੱਧ ਰਹੀ ਆ, ਜਾਂ ਅਸੀਂ ਇੱਥੋਂ ਪ੍ਰਵਾਸ ਕਰ ਰਹੇ ਹਾਂ, ਸਾਡੀ ਜਿੱਥੇ ਦਿਨ ਦਿਨ ਪੰਜਾਬੀਆਂ ਦੀ ਜਿਹੜੀ ਅਸਲੀ ਵਾਰਸ।